ਡਰ ਗਿਆ ਯਾਰ ਫੇਰ ਇਹਨਾਂ ਨੇ ਤੁਰੇ ਫਿਰਦੇ ਹੋ ਉਤਰ ਕੇ ਆ ਜਾ ਇਹ ਤੇ ਪਾਈਏ ਲਓ ਜੀ 1 ਮਿੰਟ ਖੜੋ ਜਾ ਮੈਂ ਸਾਰਾ ਕੁਝ ਕਰ ਦੇਣਾ ਇਧਰ ਆ ਜਾ ਮੇਰੇ ਮਗਰ ਆ ਜਾ ਲਓ ਜੀ ਅੱਜ ਤਰੰਤਾਰ ਸਾਹਿਬ ਤੋਂ ਬਾਬੇ ਦੇ ਗ੍ਰਾਹੀ ਕਰਨ ਆਲੇ ਆਏ ਇਹ ਸਿੰਘ ਨਾਲ ਨੇ ਮੇਰੇ ਡੇਰੇ ਤੇ ਆਏ ਇਹ ਉਸ ਬਾਬੇ ਜਗਤਾਰ ਗ੍ਰਾਹੀ ਕਰ ਰਿਹਾ ਜਿਸ ਬਾਬੇ ਨੇ ਲੋਕਾਂ ਤੋਂ ਟੋਕਰੀ ਢਵਾ ਕੇ ਖਾਸ ਥਾਲ ਬਣਾਇਆ ਕਾਰ ਸੇਵਾ ਸ੍ਰੀ ਤਰਨਤਾਰਨ ਸਾਹਿਬ ਕਾਰ ਸੇਵਾ ਠੀਕ ਹੈ ਜੀ ਚਰਨ ਸੇਵਕ ਇਹ ਵੀ ਪੜ ਲਿਓ ਤੁਸੀਂ ਬਾਬਾ ਜਗਤਾਰ ਸਿੰਘ ਜੀ ਕਾਰ ਸੇਵਾ ਵਾਲੇ ਸੰਤ ਬਾਬਾ ਗੁਰਮukh ਸਿੰਘ ਜੀ ਬਾਬਾ ਜੀਵਨ ਸਿੰਘ ਜੀ ਹੈ ਇਹ ਇਹ ਨੇ ਜੀ ਮਹਾਪੁਰਖ ਇਹ ਆਏ ਇਹ ਵੀ ਨਾਲ ਨੇ ਇੱਧਰ ਆ ਜਾ ਜੇ ਇੱਧਰ ਤੂੰ ਵੈਸੇ ਤੂੰ ਤਾਂ ਯਾਰ ਕਿਰਤੀ ਸਿੰਘ ਆ ਇਹ ਵੈਸੇ ਮੈਂ ਆ ਖਲਾਰੀ ਆ ਗੱਡੀ ਇਹ ਸਬਜ਼ੀ ਵੇਚਦਾ ਆ ਜਾ ਆ ਜਾ ਉਤਰਾਪਾਂ ਸਿਰਫ ਦਵਾਲੀ ਕਰਨੇ ਆ ਜੀ ਬਾਬਾ ਜੀ ਉਹ ਮੈਂ ਰੂ ਗੱਲ ਹਾਂਜੀ ਇੱਕ ਬਾਬਾ ਜੀ ਬੈਠੇ ਨੇ ਆ ਇੱਕ ਮਿੰਟ ਆਓ ਅੱਛਾ ਬਾਬਾ ਜੀ ਦੋਹਾਂ ਕੇ ਸਵਾਲਾਂ ਦੇ ਜਵਾਬ ਦੇ ਦਿਓ ਇਹ ਬਾਬਾ ਜਗਤਾਰ ਸਿੰਘ ਨੇ ਹਸਪਤਾਲ ਬਣਾਇਆ ਉੱਥੇ ਟੋਕਰੀ ਢੋਣ ਵਾਲੇ ਸਿੰਘਾਂ ਦੇ ਮੁxtਲਾਜ਼ ਹੁੰਦੇ ਨੇ ਦਸੂ ਮੜਾਇਆ ਜੀ ਬਾਜ ਜੀ ਜਿਹੜਾ ਜਾਂਦਾ ਸਹੀ ਉਹਨਾ ਹੁੰਦਾ ਹੀ ਹੁੰਦਾ ਅੱਛਾ ਉਹਦਾ ਮੂਹਤ ਲਾਜ ਹੁੰਦਾ ਹਾਂ ਹੁੰਦਾ ਛੱਡਦੇ ਪੈਸੇ ਜਿੰਨਾ ਬਣਾ ਜਾਂਦਾ ਕਿੰਨੇ ਕਿ ਛੱਡਦੇ ਆ ਜੀ ਸਾਰੇ ਮਾਫ ਕਰਦੇ ਆ ਇਹ ਸੰਗਤ ਜਾਣਦੀ ਆ ਜਾਂ ਇਲਾਕਾ ਜਾਣਦਾ ਵੀ ਉਥੇ ਕਿੰਨੇ ਛੱਡਦੇ ਆ ਜੀ ਗਰਾਈ ਨੂੰ ਇਹ ਆ ਗਿਆ ਕਿਉਂਕਿ ਇਹ ਤੇ ਆਖਣਗੇ ਸਾਰੇ ਛੱਡ ਦਿੰਦੇ ਆ ਲੇਕਿਨ ਉਥੇ ਕੋਈ ਇੱਕ ਪੈਸਾ ਨਹੀਂ ਛੱਡਦਾ ਲੋਕ ਉਥੇ ਖੱਜਲ ਖਰਾਬ ਹੁੰਦੇ ਆ ਇਹਨਾਂ ਠੇਕੇ ਦੇ ਦਿੱਤਾ 4 ਗੁਣਾ ਉਹਦਾ ਰੇਟ ਵਧ ਹੋ ਗਿਆ ਜੀ ਇਹ ਸਾਡੇ ਕਾਰ ਸੇਵ ਵਾਲੇ ਆ। ਇਹ ਜ ਬਾਬਾ ਜੀ ਸੁਣੋ ਗੱਲ। ਤੁਸੀਂ ਗੱਲ ਫੇਰ ਸੁਣੋ। ਕੋਈ ਨਹੀਂ ਵੀਡੀਓ ਦੇ ਵਿੱਚ ਮੈਂ ਤੈਨੂੰ ਕੋਈ ਗਾਲਾਂ ਥੋੜਾ ਕੱਢਣੀਆਂ। ਹਾਂਜੀ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ। ਤੁਸੀਂ ਅਸਲੀ ਜੇ ਨਾ ਆਓ ਇੱਧਰ ਇੱਧਰ ਸਾਹਮਣੇ ਆ। ਸਾਹਮਣੇ ਆ। ਹੋਰ ਹੋ ਜਾ ਜੈਦਰਾ ਮੇਰੀ ਗੱਲ ਹੁਣ ਮੈਂ ਇੱਥੋਂ ਦਾ ਰਹਿਣ ਵਾਲਾ ਤੇ ਮੇਰੇ ਰਿਸ਼ਤੇਦਾਰੀ ਤੇ ਤੇਰੇ ਰਿਸ਼ਤੇਦਾਰਾਂ ਤੋਂ ਮੈਂ ਕੀ ਲੈਣਾ ਇੱਕ ਮਿੰਟ ਇੱਕ ਮੇਰੀ ਵੀ ਗੱਲ ਥੋੜੀ। ਇੱਕ ਮਿੰਟ ਮੈਂ ਨਾ ਮੈਂ ਵੀ ਆਦੀਪ ਅੱਛਾ ਐਵੇਂ ਆ ਬਾਬਾ ਜੀ ਵੀ ਤੁਸੀਂ ਕਹਿੰਦੇ ਮੁਕਤ ਇਲਾਜ ਕਰਦੇ ਆ। ਇਹ ਮੈਂ ਵੀਡੀਓ ਪਾ ਦੂੰਗਾ ਤੇ ਵੀਡੀਓ ਦੇ ਵਿੱਚ ਮੈਂ ਬੇਨਤੀ ਕਰੂੰਗਾ ਵੀ ਜਿਹੜੇ-ਜਿਹੜੇ ਸਾਡੇ ਇਲਾਕੇ ਦੇ ਵਿੱਚ ਤਰਨਤਾਰਨ ਸ੍ਰੀ ਤਰਨਤਾਰਨ ਸਾਹਿਬ ਦੇ ਵਿੱਚ ਇਸ ਬਾਬੇ ਨੇ ਮੁਫਤ ਇਲਾਜ ਕੀਤੇ ਨੇ ਉਹ ਉਹ ਬੰਦੇ ਬਾਬਿਆਂ ਨੂੰ ਗ੍ਰਾਈ ਦਿਓ ਮੇਰੀ ਮਾਤਾ ਬਿਮਾਰ ਹੋਈ ਸੀ ਮੈਂ ਬਾਬਿਆਂ ਦੇ ਹਸਪਤਾਲ ਦੇ ਵਿੱਚ ਮਾਤਾ ਆਪਦੀ ਦਾਖਲ ਕਰਾਈ ਮੈਂ 5 ਦਿਨਾਂ ਦੇ ਵਿੱਚ 1 ਸਵਾ ਲੱਖ ਰੁਪਇਆ ਦੇ ਕੇ ਆਇਆ ਠੀਕ ਹੈ ਜੀ ਇਹ ਕਰਕੇ ਇਹ ਬਾਬਿਆਂ ਦਾ ਹਸਪਤਾਲ ਤੇ ਅੱਜ ਫੇਰ ਬਾਬੇ ਗਰਾਈ ਨੂੰ ਆ ਗਏ ਆ ਮੈਂ ਕਿਸੇ ਬਾਬੇ ਨੂੰ ਮਾੜਾ ਨਹੀਂ ਕਹਿੰਦਾ ਮੈਂ ਕਿਸੇ ਦੀ ਗੱਲ ਨਹੀਂ ਕਰਦਾ ਆਹ ਗੱਡੀ ਜੀ ਅੱਜ ਤੋਂ ਨਿਕਲ ਤੁਰੀ ਆ ਇਹ ਗੱਡੀਆਂ ਤੁਹਾਡੇ ਇਲਾਕੇ ਦੇ ਵਿੱਚ ਆਉਣ ਗਿਆ ਇਹਨਾਂ ਗੱਡੀਆਂ ਦੇ ਵਿੱਚ ਆ ਸੇਵਾਦਾਰ ਜਾਂ ਹੋਰ ਵੀ ਹੋਣਗੇ ਇਹ ਕਰਕੇ ਸੰਗਤ ਨੇ ਇਸ ਇਲਾਕੇ ਨੇ ਫੈਸਲਾ ਕਰਨਾ ਵੀ ਇਹ ਬਾਬੇ ਗਰਾਈ ਕਰਕੇ ਕੀ ਤੁਹਾਡੇ ਬੱਚਿਆਂ ਨੂੰ ਤੁਹਾਡੇ ਬਜ਼ੁਰਗਾਂ ਨੂੰ ਇਹ ਫਰੀ ਇਲਾਜ ਦੇਣਗੇ ਮੁਫਤ ਇਲਾਜ ਦੇਣਗੇ ਗਰਾਈ ਦੇਣੀ ਸਾਡਾ ਫਰਜ ਆ ਜੇ ਉਹ ਹਸਪਤਾਲ ਮੁਫਤ ਆ ਤੇ ਜੇ ਹਸਪਤਾਲ ਮੁਫਤ ਆ ਜ਼ਰੂਰ ਗਰਾਈ ਦਿਓ ਜੇ ਹਸਪਤਾਲ ਦੇ ਵਿੱਚ ਦੂਜੇ ਹਸਪਤਾਲਾਂ ਨਾਲੋਂ ਦੋ ਗੁਣਾ ਪੈਸੇ ਲੱਗਦੇ ਆ ਤੇ ਫਿਰ ਤੁਸੀਂ ਸੰਗ ਤੇ ਆ ਫੈਸਲਾ ਕਰ ਲਓ ਵੀ ਇਹਨਾਂ ਨਾਲ ਕੀ ਤੋਂ ਆ ਭਾਵੀਤਣੀਆਂ ਇਹਨਾਂ ਨਾਲ ਆ ਤੁਹਾਂ ਕੀ ਕਰਨੇ ਵੈਰ ਜੀ ਦਾ ਖਾਲਸਾ ਵੈਰ ਜੀ ਦਾ ਫਤਿਹ